ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਦੇਸ਼ ਭਰ 'ਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਦੀਵਾਲੀ ਦਾ ਤਿਉਹਾਰ। ਪ੍ਰਧਾਨ ਮੰਤਰੀ ਮੋਦੀ ਨੇ ਗੋਆ 'ਚ ਇੰਡੀਅਨ ਨੇਵੀ ਨਾਲ ਮਨਾਈ ਦੀਵਾਲੀ। ਮੋਦੀ ਨੇ ਕਿਹਾ, ਆਈਐਨਐਸ ਵਿਕਰਾਂਤ ਨੇ ਉਡਾਈ ਪਾਕਿਸਤਾਨ ਦੀ ਨੀਂਦ। ਮੁੱਖ ਮੰਤਰੀ ਭਗਵੰਤ ਮਾਨ ਨੇ ਰੌਸ਼ਨੀਆਂ ਦੇ ਤਿਉਹਾਰ ਦੀਵਾਲੀ ਦੀ ਦੁਨੀਆ ਭਰ 'ਚ ਵਸਦੇ ਸਮੂਹ ਪੰਜਾਬੀਆਂ ਨੂੰ ਦਿੱਤੀ ਨਿੱਘੀ ਵਧਾਈ। ਸੀਐਮ ਮਾਨ ਨੇ ਲੋਕਾਂ ਨੂੰ ਸੁਰੱਖਿਅਤ ਅਤੇ ਪ੍ਰਦੂਸ਼ਣ ਮੁਕਤ ਦੀਵਾਲੀ ਮਨਾਉਣ ਦਾ ਦਿੱਤਾ ਸੰਦੇਸ਼। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਪਠਾਨਕੋਟ ਵਿਖੇ ਸੱਤ ਪਿੰਡਾਂ ਨੂੰ ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਕੀਤੀ ਭੇਂਟ। ਕਟਾਰੂਚੱਕ ਨੇ ਕਿਹਾ ਕਿ ਹਲਕੇ ਦੇ ਬਿਆਸੀ ਪਿੰਡ ਹੋਏ ਹੜ੍ਹਾਂ ਨਾਲ ਪ੍ਰਭਾਵਿਤ, ਜਿਨ੍ਹਾਂ ਚੋਂ ਇੱਕੀ ਨੂੰ ਮਿਲ ਚੁੱਕਿਆ ਹੈ ਮੁਆਵਜ਼ਾ। ਪੰਜਾਬੀ ਗਾਇਕ Babbu Maan ਦੇ ਤਿੰਨ ਦਿਨ ਪਹਿਲਾਂ ਲਾਂਚ ਹੋਏ ਨਵੇਂ ਗੀਤ Black Diwali ਤੇ ਵਿਵਾਦ। ਸ਼ਿਵ ਸੈਨਾ ਆਗੂ ਅਮਿਤ ਅਰੋੜਾ ਲੋਕਾਂ ਨੂੰ ਧੂਮਧਾਮ ਨਾਲ ਦੀਵਾਲੀ ਮਨਾਉਣ ਤੇ Babbu Maan ਦਾ ਬਾਈਕਾਟ ਕਰਨ ਦੀ ਕਰ ਰਹੇ ਨੇ ਅਪੀਲ। Raja Warring ਦੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਵਿਰੋਧੀ ਉਮੀਦਵਾਰਾਂ ਤੇ ਤਿੱਖੇ ਹਮਲੇ। Raja Warring ਨੇ ਕਿਹਾ, ਬੰਦੇ ਮਾਰਨ ਤੋਂ ਬਾਅਦ ਵੋਟਾਂ ਮੰਗੀਆਂ ਜਾ ਰਹੀਆਂ, ਗੈਂਗਸਟਰ ਫੋਨ ਤੇ ਲੋਕਾਂ ਨੂੰ ਵੋਟਾਂ ਪਾਉਣ ਲਈ ਧਮਕਾ ਰਿਹਾ ਹੈ। ਤੇ ਹੁਣ ਖਬਰਾਂ ਦਾ ਵਿਸਥਾਰ। ਦੇਸ਼ 'ਚ ਅੱਜ ਦੀਵਾਲੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤਿਉਹਾਰ ਨੂੰ ਲੈ ਕੇ ਦੇਸ਼ ਭਰ 'ਚ ਖੁਸ਼ੀ ਅਤੇ ਉਤਸ਼ਾਹ ਦਾ ਮਾਹੌਲ ਹੈ। ਹਰ ਕੋਈ ਇੱਕ ਦੂਜੇ ਨੂੰ ਤਿਉਹਾਰ ਦੀਆਂ ਮੁਬਾਰਕਾਂ ਦੇ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਗੋਆ 'ਚ ਆਈਐਨਐਸ ਵਿਕਰਾਂਤ ਤੇ ਜਲ ਸੈਨਿਕਾਂ ਨਾਲ ਦੀਵਾਲੀ ਮਨਾਈ। ਇੱਥੇ ਉਹਨਾਂ ਨੇ ਲਗਭਗ ਚਾਲੀ ਮਿੰਟ ਦਾ ਭਾਸ਼ਣ ਦਿੱਤਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਡਾ ਵਿਕਰਾਂਤ ਅੱਜ ਆਤਮ ਨਿਰਭਰ ਭਾਰਤ ਅਤੇ ਮੇਡ ਇਨ ਇੰਡੀਆ ਦਾ ਬਹੁਤ ਵੱਡਾ ਪ੍ਰਤੀਕ ਹੈ। ਆਈਐਨਐਸ ਵਿਕਰਾਂਤ ਨੇ ਆਪਰੇਸ਼ਨ ਸੰਧੂਰ ਦੌਰਾਨ ਪਾਕਿਸਤਾਨ ਦੀਆਂ ਰਾਤਾਂ ਦੀਆਂ ਨੀਂਦਾਂ ਉਡਾ ਦਿੱਤੀਆਂ ਸਨ। ਜਿਸ ਦਾ ਨਾਂ ਹੀ ਦੁਸ਼ਮਣ ਦਾ ਚੈਨ ਖੋਹ ਲਵੇ, ਉਹ ਆਈਐਨਐਸ ਵਿਕਰਾਂਤ ਹੈ। ਪੀਐਮ ਮੋਦੀ ਨੇ ਇੰਡੀਅਨ ਨੇਵੀ ਦੇ ਜਵਾਨਾਂ ਨਾਲ ਗੀਤ ਗਾਇਆ, ਮਿਠਾਈ ਖੁਆਈ ਅਤੇ ਰਾਤ ਦਾ ਖਾਣਾ ਖਾਧਾ। ਇਹ ਬਾਰ੍ਹਵੀਂ ਵਾਰ ਹੈ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਵਾਲੀ ਤੇ ਜਵਾਨਾਂ ਦੇ ਵਿਚਕਾਰ ਪਹੁੰਚੇ ਨੇ।
समुद्र की गहरी रात और सुबह का सूर्योदय, मेरी दिवाली कई मायनों में खास बन गई है और इसलिए आपके बीच फिर एक बार दिवाली की बहुत बहुत शुभकामनाएं। आपको भी शुभकामनाएं और आईएनएस विक्रांत की इस वीर भूमि से कोटि कोटि देशवासियों को भी दीपावली की बहुत बहुत शुभकामनाएं। हमारा आईएनएस विक्रांत आज आत्मनिर्भर भारत और मेड इन इंडिया का बहुत बड़ा प्रतीक है।
महासागर को चीरता हुआ स्वदेशी I N S Vikrant Bharat की सैन्य क्षमता का प्रतिबिंब है। अभी कुछ ही महीने पहले हमने देखा है, विक्रांत ने अपने नाम से ही पूरे पाकिस्तान की रातों की नींद उड़ा दी थी। जिसका नाम ही दुश्मन के साहस का अंत कर दे, वो है I N S Vikrant, वो है।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੌਸ਼ਨੀਆਂ ਦੇ ਤਿਉਹਾਰ ਦੀਵਾਲੀ ਦੀ ਦੁਨੀਆ ਭਰ 'ਚ ਵਸਦੇ ਸਮੂਹ ਪੰਜਾਬੀਆਂ ਨੂੰ ਨਿੱਘੀ ਵਧਾਈ ਦਿੱਤੀ ਹੈ। ਆਪਣੇ ਸੰਦੇਸ਼ 'ਚ ਮੁੱਖ ਮੰਤਰੀ ਨੇ ਕਿਹਾ ਕਿ ਸਦੀਆਂ ਤੋਂ ਪਿਆਰ ਅਤੇ ਖੁਸ਼ਹਾਲੀ ਦਾ ਤਿਉਹਾਰ ਦੀਵਾਲੀ ਸਾਡੇ ਵੱਲੋਂ ਪੂਰੀ ਸ਼ਰਧਾ ਅਤੇ ਧਾਰਮਿਕ ਉਤਸ਼ਾਹ ਨਾਲ ਮਨਾਇਆ ਜਾਂਦਾ ਰਿਹਾ ਹੈ। ਦੀਵਾਲੀ ਦੀ ਜਗਮਗ ਨਾਲ ਨਾ ਸਿਰਫ ਹਰ ਘਰ ਰੌਸ਼ਨ ਹੁੰਦਾ ਹੈ, ਸਗੋਂ ਇਹ ਹਨੇਰੇ ਤੇ ਚਾਨਣ ਦੀ ਜਿੱਤ, ਬੁਰਿਆਈ ਤੇ ਚੰਗਿਆਈ ਤੇ ਨਿਰਾਸ਼ਾ ਤੇ ਆਸ ਦੀ ਜਿੱਤ ਦਾ ਪ੍ਰਤੀਕ ਵੀ ਹੈ। ਭਗਵੰਤ ਮਾਨ ਨੇ ਆਸ ਪ੍ਰਗਟਾਈ ਕਿ ਦੀਵਾਲੀ ਇੱਕ ਵਾਰ ਫਿਰ ਲੋਕਾਂ ਲਈ ਸ਼ਾਂਤੀ ਅਤੇ ਖੁਸ਼ਹਾਲੀ ਲੈ ਕੇ ਆਵੇ ਤੇ ਨਾਲ ਹੀ ਭਾਈਚਾਰਕ ਸਾਂਝ, ਅਮਨ ਅਤੇ ਫਿਰਕੂ ਸਦਭਾਵਨਾ ਦੀਆਂ ਤੰਦਾਂ ਨੂੰ ਹੋਰ ਮਜ਼ਬੂਤ ਕਰੇ। ਇਸ ਦੇ ਨਾਲ ਹੀ ਮੁੱਖ ਮੰਤਰੀ ਮਾਨ ਨੇ ਲੋਕਾਂ ਨੂੰ ਸੁਰੱਖਿਅਤ ਅਤੇ ਪ੍ਰਦੂਸ਼ਣ ਮੁਕਤ ਦੀਵਾਲੀ ਮਨਾਉਣ ਦਾ ਸੰਦੇਸ਼ ਦਿੱਤਾ।
ਆਪਾਂ ਦੀਵਾਲੀ ਨੂੰ ਰੋਸ਼ਨੀ ਦਾ ਤਿਉਹਾਰ ਕਹਿੰਦੇ ਹਾਂ, ਪਰ ਬਹੁਤ ਸਾਰੇ ਬੱਚੇ ਨੇ, ਜੇ ਪੀਜੀਆਈ ਦੀ ਇਕੱਲੀ ਪੀਜੀਆਈ ਦੀ ਰਿਪੋਰਟ ਲੈ ਲਓਗੇ, ਪਤਾ ਨਹੀਂ ਕਿੰਨੇ ਬੱਚੇ ਆਉਂਦੇ ਨੇ ਜਾਂ ਕਿੰਨੇ ਬੰਦੇ ਆਉਂਦੇ ਜਿਨ੍ਹਾਂ ਦੀਆਂ ਅੱਖਾਂ ਦੀ ਰੋਸ਼ਨੀ ਸਦਾ ਲਈ ਚਲੀ ਜਾਂਦੀ ਹੈ। ਮਤਲਬ ਰੋਸ਼ਨੀ ਦੇ ਤਿਉਹਾਰ ਵਾਲੇ ਦਿਨ ਰੋਸ਼ਨੀ ਖਤਮ। ਸੋ ਸੇਫ ਦੀਵਾਲੀ ਵੀ ਨਾਲ ਜ਼ਰੂਰੀ ਹੈ। ਇਸ ਤਰ੍ਹਾਂ ਦੇ ਪਟਾਕੇ ਜਾਂ ਇਸ ਤਰ੍ਹਾਂ ਦਾ ਬਰੂਦ ਨਾ ਫੂਕਿਆ ਜਾਵੇ ਜਿਹਦੇ ਨਾਲ ਪੋਲੂਸ਼ਨ ਵੀ ਹੋਵੇ ਤੇ ਜਾਂ ਤੁਹਾਡੇ ਸਰੀਰ ਨੂੰ ਕੋਈ ਹਾਰਮ ਹੋਵੇ। ਜਿਹੜੀ ਹੈ ਆਰਗੈਨਿਕ ਦੀਵਾਲੀ ਵੀ ਆਰਗੈਨਿਕ ਮਨਾ ਲਈਏ, ਚਲੋ ਇੱਕ ਦੀਵਾ ਬੱਤੀ ਲਾ ਦਈਏ ਬਾਜ਼ਾਰਾਂ ਦੇ ਵਿੱਚ, ਕਿਉਂਕਿ ਭੀੜ ਭੜੱਕੇ ਦਾ ਮਾਹੌਲ ਹੈ ਤੇ ਕੁਝ ਸ਼ਰਾਰਤੀ ਅਨਸਰ ਇਹੋ ਜਿਹੇ ਮੌਕੇ ਦਾ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਰੌਲਾ ਰੱਪਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ, ਪਰ ਪੰਜਾਬ ਪੁਲਿਸ ਜਿਹੜੀ ਹੈ ਸਕਸ਼ਮ ਹੈ, ਕਾਬਿਲ ਹੈ ਤੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਸਿਕਿਉਰਿਟੀ ਦਾ ਜਿਹੜਾ ਇੰਤਜ਼ਾਮ ਹੈ, ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾਊਗਾ। ਤੇ ਬਾਕੀ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ have a happy and safe Diwali.
Punjab ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਲਗਾਤਾਰ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਇਸ ਦੇ ਤਹਿਤ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਅੱਜ ਹਲਕਾ ਪਠਾਨਕੋਟ ਵਿਖੇ ਸੱਤ ਪਿੰਡਾਂ ਨੂੰ ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਭੇਂਟ ਕੀਤੀ। ਕਟਾਰੂਚੱਕ ਨੇ ਕਿਹਾ ਕਿ ਇਸ ਹਲਕੇ ਦੇ ਬਿਆਸੀ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ। ਉਹਨਾਂ ਵਿੱਚੋਂ ਇੱਕੀ ਪਿੰਡਾਂ ਨੂੰ ਸਰਕਾਰ ਦੇ ਵਾਅਦੇ ਮੁਤਾਬਕ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਦਿੱਤਾ ਜਾ ਚੁੱਕਾ ਹੈ। ਬਾਕੀ ਪਿੰਡਾਂ ਨੂੰ ਦੀਵਾਲੀ ਤੋਂ ਅਗਲੇ ਦਿਨ ਮੁਆਵਜ਼ਾ ਦਿੱਤਾ ਜਾਵੇਗਾ। ਕਟਾਰੂਚੱਕ ਨੇ ਕਿਹਾ ਕਿ ਇਹ ਮੁਆਵਜ਼ਾ ਫਸਲਾਂ ਦੇ ਖਰਾਬੇ ਦਾ ਹੈ। ਹੜ੍ਹ ਪੀੜਤਾਂ ਨੂੰ ਘਰਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਛੇਤੀ ਹੀ ਦਿੱਤਾ ਜਾਵੇਗਾ।
ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਬਿਆਸੀ ਪਿੰਡ ਨੇ ਸਾਡੇ ਭੋਏ ਹਲਕੇ ਦੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਨੇ, ਬਿਆਸੀ ਪਿੰਡ ਟੋਟਲ। ਇਹਨਾਂ ਦੇ ਵਿੱਚੋਂ ਅਸੀਂ ਇੱਕੀ ਪਿੰਡਾਂ ਨੂੰ ਦੀਵਾਲੀ ਤੋਂ ਪਹਿਲੇ ਪਹਿਲੇ ਮੁਆਵਜ਼ਾ ਦੇ ਰਹੇ ਹਾਂ, ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਐਲਾਨ ਕੀਤਾ ਸੀਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿ ਅਸੀਂ ਦੀਵਾਲੀ ਤੋਂ ਪਹਿਲੇ ਪਹਿਲੇ ਲੋਕਾਂ ਦੇ ਮੁਆਵਜ਼ੇ ਦੇ ਰਾਸ਼ੀ ਜਿਹੜੀ ਆ ਉਹ ਦਵਾਂਗੇ। ਤੇ ਅੱਜ ਸੱਤ ਪਿੰਡ ਹੈ, ਬਾਰਾਂ ਪਹਿਲੋਂ ਦੇ ਚੁੱਕੇ ਆ, ਉੱਨੀ ਪਿੰਡ ਜਿਹੜੇ ਮਿੱਥੇ ਸੀਗੇ, ਦੋ ਪਿੰਡ ਪਠਾਨਕੋਟ ਹਲਕੇ ਦੇ ਆ ਤੇ ਉੱਨੀ ਪਿੰਡ ਮੇਰੇ ਹਲਕੇ ਦੇ ਆ। ਅੱਜ ਅਸੀਂ ਇੱਥੇ ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਰਾਸ਼ੀ ਜਿਹੜੀ ਉਹ ਤਕਸੀਮ ਕਰਨੀ ਹੈ ਲੋਕਾਂ ਦੇ ਅੰਦਰ। ਸੋ ਪੈਸੇ ਤੁਹਾਡੇ ਆ, ਇਹ ਤੁਹਾਨੂੰ ਰਿਟਰਨ ਵਾਪਸ ਕਰ ਰਹੇ ਆ। ਔਰ ਮੈਂ ਇਹ ਵੀ ਕਹਾਂ ਕਿ ਜਿਹੜੇ ਬਾਕੀ ਰਹਿੰਦੇ ਪਿੰਡ ਨੇ, ਉਹਨਾਂ ਨੂੰ ਦੀਵਾਲੀ ਤੋਂ ਦੂਜੇ ਦਿਨ ਤਿਆਰ ਕਰਕੇ ਰੋਕ ਲਿਆ ਸੀ, ਦੂਜੇ ਤੀਜੇ ਦਿਨ ਦੀਵਾਲੀ ਤੋਂ ਫਿਰ ਬਾਅਦ ਜਾ ਕੇ ਉਹ ਰਾਸ਼ੀ ਵੰਡਣੀ ਆਪਾਂ ਸ਼ੁਰੂ ਕਰ ਦੇਣੀ ਹੈ। ਫਿਰ ਇਹ ਫਸਲਾਂ ਦਾ ਮੁਆਵਜ਼ਾ। ਇਸ ਤੋਂ ਬਾਅਦ ਜਿਨ੍ਹਾਂ ਦੇ ਘਰ ਢੱਠ ਗਏ ਪੂਰੀ ਤਰ੍ਹਾਂ, ਜਿਨ੍ਹਾਂ ਦੇ ਘਰ ਅੱਧੇ ਚੁਵੱਧੇ ਡੈਮੇਜ ਹੋਇਆ, ਇਸ ਤੋਂ ਬਾਅਦ ਫਿਰ ਉਹਨਾਂ ਦੀ ਸ਼ੁਰੂਆਤ ਕਰਨੀ ਹੈ। ਔਰ ਇੱਕ ਸਪੈਸ਼ਲ ਵਿਧਾਨ ਸਭਾ ਦਾ ਇਜਲਾਸ ਸੱਦਿਆ ਮੁੱਖ ਮੰਤਰੀ ਜੀ ਨੇ ਕਿ ਜਿਹੜੀ ਮੁਆਵਜ਼ਾ ਰਾਸ਼ੀ ਹੈ ਥੋੜੀ ਹੈ, ਇਹਦੇ ਤੇ ਸੋਧ ਕਰਨੀ ਹੈ। ਔਰ ਉਹ ਸੋਧ ਕਰਨ ਦੇ ਲਈ ਦੋ ਦਿਨ ਦਾ ਇਜਲਾਸ ਵੀ ਸੱਦਿਆ ਔਰ ਉਸ ਇਜਲਾਸ ਦੇ ਅੰਦਰ ਫੈਸਲਾ ਕੀਤਾ। ਪਹਿਲੋਂ ਪੰਦਰਾਂ ਹਜ਼ਾਰ ਰੁਪਈਆ ਕਿੱਲੇ ਦਾ ਮਿਲਦਾ ਸੀਗਾ ਮੁਆਵਜ਼ਾ, ਸਰਕਾਰ ਨੇ ਕਿਹਾ ਵੀ ਨਹੀਂ, ਵੀਹ ਹਜ਼ਾਰ ਰੁਪਈਆ ਘੱਟੋ ਘੱਟ ਅਸੀਂ ਦੇਵਾਂਗੇ। ਸੋ ਮਤਲਬ ਜੋ ਵਾਅਦਾ ਸਰਕਾਰ ਨੇ ਕੀਤਾ ਸੀ ਉਹ ਅਸੀਂ ਦੀਵਾਲੀ ਤੋਂ ਪਹਿਲੇ ਪਹਿਲੇ ਦੇਣ ਦਾ ਸ਼ੁਰੂ ਕੀਤਾ।
ਪੰਜਾਬੀ ਗਾਇਕ Babbu Maan ਦੇ ਤਿੰਨ ਦਿਨ ਪਹਿਲਾਂ ਲਾਂਚ ਹੋਏ ਨਵੇਂ ਗੀਤ ਤੇ ਵਿਵਾਦ ਖੜ੍ਹਾ ਹੋ ਗਿਆ ਹੈ। ਗੀਤ ਦੇ ਬੋਲ ਅਤੇ ਸੰਗੀਤ ਨੂੰ ਲੋਕ ਬਹੁਤ ਪਸੰਦ ਕਰ ਰਹੇ ਨੇ, ਪਰ ਗੀਤ ਦੇ ਟਾਈਟਲ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਨਾਲ-ਨਾਲ ਉਹਨਾਂ ਦੇ ਪ੍ਰਸ਼ੰਸਕਾਂ 'ਚ ਵੀ ਰੋਸ ਹੈ। ਪ੍ਰਸ਼ੰਸਕ ਕਮੈਂਟ ਬਾਕਸ 'ਚ ਟਾਈਟਲ ਨੂੰ ਲੈ ਕੇ ਵਿਰੋਧ ਜਤਾ ਰਹੇ ਨੇ। Babbu Maan ਨੇ ਦੀਵਾਲੀ ਤੋਂ ਠੀਕ ਤਿੰਨ ਦਿਨ ਪਹਿਲਾਂ ਆਪਣਾ ਗੀਤ ਲਾਂਚ ਕੀਤਾ ਅਤੇ ਉਸ ਦਾ ਟਾਈਟਲ Black Diwali ਰੱਖ ਦਿੱਤਾ। ਸ਼ਿਵ ਸੈਨਾ ਦੇ ਆਗੂ ਅਮਿਤ ਅਰੋੜਾ ਨੇ Babbu Maan ਦੇ ਗੀਤ ਦੇ ਟਾਈਟਲ ਤੇ ਸਵਾਲ ਖੜ੍ਹੇ ਕਰਦਿਆਂ ਕਿਹਾ ਕਿ ਦੀਵਾਲੀ ਨੂੰ ਕਾਲੀ ਕਹਿਣਾ ਜਾਂ ਲਿਖਣਾ ਸਨਾਤਨੀਆਂ ਦੀ ਆਸਥਾ ਨਾਲ ਖਿਲਵਾੜ ਹੈ। ਉਹਨਾਂ ਲੋਕਾਂ ਨੂੰ ਧੂਮਧਾਮ ਨਾਲ ਦੀਵਾਲੀ ਮਨਾਉਣ ਅਤੇ Babbu Maan ਦਾ ਬਾਈਕਾਟ ਕਰਨ ਦੀ ਅਪੀਲ ਕੀਤੀ।
शर्म कर Babbu Maan, शर्म कर, क्योंकि भारत में रहकर, पंजाब में रहकर जो तूने हिंदुओं का, हिंदुओं के त्योहार का, दीपावली का अपमान किया है, हिंदू समा, हिंदू समाज कभी सहन नहीं करेगा। और मैं अमित अरोड़ा शेर सभी अपने भारतवासियों से, सभी से एक बेनती करता हूं कि इस बार खूब पटाखे बजाओ और मिठाइयां बांटो और घर में दीपमाला करो, ताकि इस Babbu Maan को बताया जाए जो ये जाली सिंगर है, इसका पंजाब में, पूरे भारतवर्ष में हर हिंदुस्तानी, हर भारतवासी इसके शो का बायकॉट करे। जहां भी ये आए, जहां भी ये पहुंचे, इसका मुंह काला किया जाए, क्योंकि इसने हमारे त्योहार, जब भी हमारा दीपावली त्योहार आता है, कुछ भी त्योहार आते हैं, इन लोगों को पता नहीं क्यों हिंदुओं के त्योहारों से जलन होने लग जाती है। और मैं कहता हूं सभी भारतीयों से, खुशी खुशी ये दीपावली मनाओ, भगवान श्री राम का नाम लो, क्योंकि हमारे भगवान श्री राम अयोध्या आए थे और देखो कैसे पूरे जगमगाकर दीपावली मनाई थी। दीवे ऐसे ही दीपमाला करो, दिए जलाओ। जो इसने गाना गाया है, इसके गाने का करो बायकॉट और इसको बताओ कि हम दीपावली मनाएंगे, हम अपने घर में दीपमाला करेंगे, क्योंकि ये हमारे सबसे, ये हमारा दीपावली सबसे बड़ा त्योहार है और हम हिंदू इसे बड़ी ही खुशी से मनाते हैं और मनाएंगे। पूरा भारतवर्ष, पूरा हिंदुस्तान, जो बाहर विदेशों में बैठे हैं, सारे बायकॉट करेंगे Babbu Maan का और बताएंगे इसको कि पटाखे बजाकर देखो, हम हिंदुस्तानियों ने प्रभु श्री रामचंद्र जी के आने की खुशी मनाई और खूब दीपमाला की, खूब पटाखे बजाए। तेरा बायकॉट Babbu Maan, तेरे शो का भी बायकॉट, तेरे गाने का भी बायकॉट, और जहां भी तू जाएगा मेरे पंजाबी भाई, मेरे हिंदुस्तानी भाई, मेरे भारतवर्ष भाई तेरा मुंह काला करेंगे, तेरा बायकॉट करेंगे। बायकॉट करो।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਵਿਧਾਨ ਸਭਾ ਹਲਕਾ ਤਰਨਤਾਰਨ 'ਚ ਆਪਣੀ ਪਾਰਟੀ ਦੇ ਉਮੀਦਵਾਰ ਕਰਨਬੀਰ ਸਿੰਘ ਬੁਰਜ ਦੇ ਹੱਕ 'ਚ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਇਸ ਦੌਰਾਨ ਵੜਿੰਗ ਵਿਰੋਧੀ ਉਮੀਦਵਾਰਾਂ ਤੇ ਤਿੱਖੇ ਨਿਸ਼ਾਨੇ ਕੱਸ ਰਹੇ ਨੇ। ਵੜਿੰਗ ਨੇ ਕਿਹਾ ਕਿ ਇੱਕ ਉਮੀਦਵਾਰ ਤਿੰਨ ਵਾਰ ਤੱਕੜੀ ਦੇ ਨਿਸ਼ਾਨ ਤੇ ਵਿਧਾਇਕ ਬਣਿਆ ਤੇ ਹੁਣ ਚੌਥੀ ਵਾਰ ਮੈਦਾਨ 'ਚ ਉਤਰਨ ਤੋਂ ਬਾਅਦ ਤੱਕੜੀ ਵਾਲਿਆਂ ਨੂੰ ਗਾਲਾਂ ਕੱਢ ਰਿਹਾ ਹੈ। ਦੂਜੇ ਪਾਸੇ ਤੱਕੜੀ ਵਾਲਿਆਂ ਦੀ ਮੌਜੂਦਾ ਉਮੀਦਵਾਰ ਦਾ ਜਵਾਈ ਲੋਕਾਂ ਨੂੰ ਫੋਨ ਤੇ ਧਮਕੀਆਂ ਦੇ ਰਿਹਾ ਹੈ। ਇੱਕ ਹੋਰ ਉਮੀਦਵਾਰ ਸੰਵਿਧਾਨ ਨੂੰ ਨਹੀਂ ਮੰਨਦਾ, ਉਹਨਾਂ ਵੱਲੋਂ ਬੰਦਿਆਂ ਨੂੰ ਮਾਰਨ ਤੋਂ ਬਾਅਦ ਵੋਟਾਂ ਮੰਗੀਆਂ ਜਾ ਰਹੀਆਂ ਨੇ।
ਤੇ ਕਮ ਸੇ ਕਮ ਮੇਰੀ ਪਾਰਟੀ ਨੇ ਸਾਡੀ ਸੁਣੀ।
ਇਹ ਹਾਲਾਤ ਹੈ ਇਸ ਦੇ। ਇੱਕ ਤਾਂ ਉਹ ਬੰਦਾ ਜਿਹੜਾ ਤਿੰਨ ਵਾਰੀ ਤੁਹਾਡੇ ਐਮਐਲਏ ਰਿਹਾ, ਹੋ ਸਕਦਾ ਭਾਈ ਉਹਨੇ ਤੁਹਾਡੇ ਮੁੰਡੇ ਮਾਂਡੇ ਲਾਏ ਹੋਣ, ਮੈਨੂੰ ਨਹੀਂ ਪਤਾ, ਉਹਦਾ ਨਾਂ ਹਰਮੀਤ ਸਿੰਘ ਹੈ। ਉਹ ਹੁਣ ਚੌਥੀ ਵਾਰੀ ਖੜਾ ਹੋ ਗਿਆ ਪਾਰਟੀ ਬਦਲ ਕੇ, ਹੁਣ ਉਹ ਤੱਕੜੀ ਵਾਲਿਆਂ ਨੂੰ ਗਾਲਾਂ ਕੱਢੀ ਜਾਂਦਾ ਤੇ ਮਾਂ ਦੇ ਸ਼ੇਰਾ ਬਣਾਇਆ ਤਾਂ ਸਾਰਾ ਕੁਝ ਤੱਕੜੀ ਚੋਂ ਹੀ ਹੈ। ਬੋਲੋ ਬਈ। ਤੇ ਜਿਹੜਾ ਤੱਕੜੀ ਵਾਲਾ ਸੀ ਉਹ ਲਿਆਂਦਾ, ਉਹ ਬੀਬੀ ਭਾਲ ਲਿਆਂਦਾ, ਉਹਦਾ ਜਿਹੜਾ ਜਵਾਈ ਹੈ, ਕਹਿੰਦਾ ਫੌਜੀ ਦਾ ਪਰਿਵਾਰ ਹੈ। ਫੌਜੀ ਦਾ ਪਰਿਵਾਰ ਤਾਂ ਹੋ ਸਕਦਾ, ਉਹਦਾ ਜਵਾਈ ਟੈਲੀਫੋਨ ਕਰਦਾ ਬਾਹਰ ਬੈਠਾ, ਦੋ ਲੱਖ ਦੇ ਦੇ ਨਹੀਂ ਮਾਰ ਦੂੰ, ਚਾਰ ਲੱਖ ਦੇ ਜਾ ਨਹੀਂ ਛੱਡ ਦੂੰ। ਹੁਣ ਉਹਦੀ ਘਰ ਵਾਲੀ ਆਉਂਦੀ ਹੈ, ਲੋਕਾਂ ਦੇ ਕੰਨ ਨਾਲ ਫੋਨ ਲਾਉਂਦੀ ਆ, ਲੈ ਗੱਲ ਕਰ ਉਹਦੇ ਨਾਲ। ਮੈਨੂੰ ਇਹ ਦੱਸੋ, ਸਰਪੰਚ ਕਿਹੜਾ ਬਣਾਉਣਾ ਚਾਹੀਦਾ ਤੁਹਾਨੂੰ ਪਿੰਡ ਦਾ? ਜਿਹੜਾ ਹੱਥ ਜੋੜੇ ਤੇ ਜਿਹਨੂੰ ਗਾਲਾਂ ਕੱਢ ਲੋ ਵੀ ਦਾਦੇ ਮੰਗਾਉਣਿਆ, ਮੇਰੀ ਪੈਨਸ਼ਨ ਨਹੀਂ ਦੱਸ ਕਿਤੇ, ਉਹ ਬੋਲੇ ਨਾ ਬੀਬੀ ਮੈਂ ਭੇਜਦਾ। ਕਿ ਇਹ ਚਾਹੀਦਾ ਵੀ ਮੈਂ ਮਾਰਾਂ ਥਪੜਾ, ਪਿਸਤੌਲ ਲਈ ਫਿਰਦਾ ਹੋਵੇ ਤੇ ਡਰਦੀਆਂ ਹੁਣ ਉਹਦੇ ਨਾਲ ਗੱਲ ਹੀ ਨਾ ਕਰ ਸਕੂੰ? ਇਹ ਜਿਹਾ ਐਮਐਲਏ ਬਣਾਉਣਾ? ਇਹ ਕਿਹੋ ਜਿਹਾ ਐਮਐਲਏ ਬਣੂਗੀ ਬੀਬੀ? ਤੇ ਇੱਕ ਤੀਜੇ, ਉਹ ਸੰਵਿਧਾਨ ਨੂੰ ਹੀ ਨਹੀਂ ਮੰਨਦੇ। ਉਹ ਕਹਿੰਦੇ ਅਸੀਂ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ ਵੋਟ ਪਾਉਣ ਦਾ, ਤੇ ਦੇਸ਼ ਦੇ ਤਿਰੰਗੇ ਨੂੰ ਹੀ ਨਹੀਂ ਮੰਨਦੇ। ਮਾਂ ਦੇ ਸ਼ੇਰ, ਜੇ ਦੇਸ਼ ਦੇ ਤਿਰੰਗੇ ਨੂੰ ਨਾ ਮੰਨਾਂਗੇ ਕਿਵੇਂ ਕੰਮ ਚੱਲੂਗਾ ਬਈ ਤੁਹਾਡਾ? ਆਹ ਸਿੱਖੀ ਸਾਹਿਬ ਹੈ, ਇਸ ਤੋਂ ਵੱਡਾ ਕਿਹੜਾ ਸਿੱਖ ਹੈ ਨਾਲ? ਇਹਨੇ ਐਮਐਲਏ ਦੀ ਕੁਰਸੀ ਤੋਂ ਅਸਤੀਫਾ ਦੇਤਾ ਇਸ ਬੰਦੇ ਨੇ, ਸਾਡੀ ਪਾਰਟੀ ਨਾਲ ਜੁੜਿਆ ਹੋਇਆ। ਦੋ ਦੋ ਮਹੀਨੇ ਹਰਮੰਦਰ ਸਾਹਿਬ ਚਲਾ ਜਾਂਦਾ, ਬਹਿ ਜਾਂਦਾ, ਕੰਮ ਛੱਡ ਦਿੰਦਾ ਆਪਦਾ, ਸੇਵਾ ਕਰਦਾ, ਟੈਲੀਫੋਨ ਚੱਕਦਾ ਨਹੀਂ। ਚਲੋ ਸਾਡੇ ਤਾਂ ਅਸੀਂ ਗੁਰੂ ਮਹਾਰਾਜ ਦੇ ਉਹਨੇ ਬਾਣੇ 'ਚ ਨਹੀਂ ਆ, ਇਹ ਇਹਨਾਂ ਨੂੰ ਵੀ ਕੋਈ ਚੰਗਾ ਲੱਗਿਆ ਹੋਣਾ। ਇਹਨਾਂ ਤੋਂ ਕਿਹਨੇ ਸਲਾਹ ਲਈ ਬਈ ਇਹ ਸੰਵਿਧਾਨ ਨੂੰ ਮੰਨਣ ਵਾਲੇ? ਇਹ ਕਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦਾ? ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਹਾਂ, ਸਾਰੇ ਸਿੱਖੀ ਨੂੰ ਮੰਨਦੇ ਹਾਂ, ਸਾਰੇ ਕਲਗੀਧਰ ਪਾਤਸ਼ਾਹ ਨੇ ਜੋ ਸਰਬੰਸ ਵਾਰਿਆ, ਜੋ ਸਾਨੂੰ ਦਿੱਤਾ, ਉਹਨੂੰ ਮੰਨਦੇ। ਸਾਡਾ ਪਿਓ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਿੱਖੀ ਸਿਦਕ ਹੈ ਸਾਡਾ, ਸਾਡੀ ਪਛਾਣ ਹੈ। ਪਰ ਇਹ ਨਵੇਂ ਵੱਖਰੇ ਹੋ ਗਏ। ਭਾਈ ਤੂੰ ਆਇਆ ਕਿੱਥੋਂ, ਕਿਹੜੇ ਦਿਨਾਂ ਚ ਆਇਆ, ਤੈਨੂੰ ਭੇਜਿਆ ਕਿਹਨੇ? ਪੱਚੀ ਤੀਹ ਸਾਲ ਤੂੰ ਭਾਈ ਹੈ ਕਿੱਥੇ ਸੀਗਾ? ਅਚਨਚੇਤ ਹੁਣ ਕਹਿੰਦੇ ਵੀ ਫਲਾਣੇ ਨੂੰ ਮਾਰਤਾ ਮੈਂ, ਸਾਨੂੰ ਦਿਓ। ਤਾਂ ਦੇਖੋ ਜੀ, ਪਿੰਡ 'ਚ ਲੜਾਈ ਹੋ ਜੇ ਫਿਰ ਫਲਾਣੇ ਨੂੰ ਕਿਹਨੇ ਮਾਰਤਾ, ਫਲਾਣੇ ਨੂੰ ਵੋਟਾਂ ਪਾ ਦਿਓ, ਇਹ ਇਹ ਸਿਆਸਤ ਨਹੀਂ ਹੈ। ਉਹਦੇ ਵਾਸਤੇ ਕਾਨੂੰਨ ਬਣੇ ਹੈ।
ਉਹਦੇ ਵਾਸਤੇ ਜੇਲ੍ਹਾਂ ਬਣੀਆਂ, ਉਹਦੇ ਵਾਸਤੇ ਜੱਜ ਬਣੇ ਹੈ।
ਪੰਜਾਬ ਦੇ ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਮਾਨ ਸਰਕਾਰ ਨੂੰ ਲੰਬੇ ਹੱਥੀਂ ਲਿਆ ਏ। ਬਾਜਵਾ ਤਰਨਤਾਰਨ ਵਿਖੇ ਪ੍ਰਦਰਸ਼ਨਕਾਰੀ ਈਟੀਟੀ ਅਧਿਆਪਕਾਂ ਦੇ ਇਕੱਠ ਨੂੰ ਸੰਬੋਧਨ ਕਰ ਰਹੇ ਸਨ। ਬਾਜਵਾ ਨੇ ਕਿਹਾ ਕਿ ਜਿਹੜੇ ਲੋਕ ਪਿੰਡਾਂ ਦੇ ਸਰਪੰਚ ਬਣਨ ਦੇ ਕਾਬਲ ਨਹੀਂ ਸਨ, ਉਹ ਅੱਜ ਮੰਤਰੀ ਬਣ ਗਏ ਨੇ। ਇਹਨਾਂ ਕੋਲ ਸਰਕਾਰ ਚਲਾਉਣ ਦਾ ਤਜਰਬਾ ਨਹੀਂ ਹੈ। ਸੀਐਮ ਮਾਨ ਨੇ ਪੰਜਾਬ 'ਚ ਭ੍ਰਸ਼ਟਾਚਾਰ ਤੇ ਲਗਾਮ ਕੱਸਣ ਦਾ ਵਾਅਦਾ ਕੀਤਾ ਸੀ। ਅੱਜ ਉਹਨਾਂ ਦੇ ਕਰੀਬੀ ਡੀਆਈਜੀ ਤੋਂ ਕਰੋੜਾਂ ਰੁਪਏ ਅਤੇ ਬੇਸ਼ਕੀਮਤੀ ਸੋਨਾ ਬਰਾਮਦ ਹੋਇਆ ਹੈ। ਬਾਜਵਾ ਨੇ ਕਿਹਾ ਕਿ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਝੂਠ ਬੋਲਣ ਦੀ ਪੀਐਚਡੀ ਕੀਤੀ ਹੈ।
ਤੁਹਾਨੂੰ ਪਤਾ ਅਸੀਂ ਜਦੋਂ ਵੀ ਕੋਈ ਇਲੈਕਟ ਕਰਦੇ ਹਾਂ ਸਰਕਾਰ, ਅਸੀਂ ਆਪਣੇ ਨੌਜਵਾਨ ਬੱਚਿਆਂ ਦਾ ਬੱਚਿਆਂ ਦਾ ਜੋ ਰਿਸ਼ਤਾ ਵੀ ਕਰਦੇ ਹਾਂ, ਪਹਿਲੇ ਕਹਿੰਦੇ ਹਾਂ ਕਿ ਇਹਦਾ ਥੋੜਾ ਬਹੁਤਾ ਇਹਦੀ ਬੈਕਗ੍ਰਾਉਂਡ ਤੇ ਲੱਭੋ। ਅਸੀਂ ਬੰਦੇ ਜਿਹੜੇ ਕਦੀ ਕਿਸੇ ਪਿੰਡ ਦੇ ਸਰਪੰਚ ਨਹੀਂ ਸੀ ਬਣਾਏ, ਜਿਹੜੇ ਕਦੀ ਕਿਸੇ ਪੰਚਾਇਤ ਦੇ ਮੈਂਬਰ ਨਹੀਂ ਸੀ ਬਣੇ, ਉਹ ਅਸੀਂ ਇਹਨਾਂ ਦੇ ਐਮਐਲਏ ਇਲੈਕਟ ਕਰਦੇ, ਉਹ ਇਹਨਾਂ ਦੇ ਮਿਨਿਸਟਰ ਬਣਾ ਦਿੱਤੇ ਨੇ, ਉਹ ਅੱਜ ਦਾ ਮੁੱਖ ਮੰਤਰੀ ਬਣ ਗਿਆ। ਤਜਰਬਾ ਕਿਸੇ ਨੂੰ ਕੋਈ ਨਹੀਂ, ਬੇਈਮਾਨਾਂ ਦੀ ਜਮਾਤ ਹੈ। ਤੁਸੀਂ ਅਜੇ ਦੋ ਦਿਨ ਪਹਿਲੇ ਵੇਖਿਆ, ਜਿਹੜਾ ਸਾਰਿਆਂ ਨੂੰ ਰਾਈਟ ਹੈਂਡ ਆਦਮੀ ਸੀ ਇਹਦਾ ਭਗਵੰਤ ਦਾ, ਉਹਦੇ ਘਰ ਚੋਂ ਸਾਢੇ ਸੱਤ ਕਰੋੜ ਰੁਪਈਆ ਲੱਭਿਆ ਕੈਸ਼ ਦਾ, ਸਾਢੇ ਸੱਤ ਕਰੋੜ ਰੁਪਈਆ, ਡੇਢ ਕਿਲੋ ਸੋਨਾ, ਪੰਜਾਹ ਜਾਇਦਾਦ। ਤੇ ਇਹ ਨਿਕਲ ਕੇ ਚਲਿਆ ਜੀ। ਮੇਰਾ ਮੰਨਣਾ ਜਿਹੜਾ ਇੱਥੇ ਗੈਂਗਸਟਰਸ ਦਾ ਵੀ ਇਸ ਟਾਈਮ ਬੋਲ ਬਾਲਾ ਪੰਜਾਬ 'ਚ, ਵਿਸ਼ੇਸ਼ ਤੌਰ ਇਸ ਜ਼ਿਲ੍ਹੇ ਦੇ ਵਿੱਚ, ਇਸ ਸ਼ਹਿਰ ਦੇ ਵਿੱਚ, ਇਹ ਸਾਰੇ ਦੇ ਸਾਰੇ ਦੇ ਪਿੱਛੇ ਜਿਹੜੀ ਮੌਜੂਦਾ ਸਰਕਾਰ, ਇਹਨਾਂ ਨੇ ਜਿੰਨੀਆਂ ਬਾਈ ਇਲੈਕਸ਼ਨ ਹੋਈਆਂ ਮੇਰੇ ਵੀਰੋ, ਜਿੰਨੀਆਂ ਸੀ ਇਹਨਾਂ ਨਾਲ ਬਾਈ ਇਲੈਕਸ਼ਨਾਂ ਲੜੇ ਆ, ਇਹਨਾਂ ਨੇ ਜੇਲ੍ਹਾਂ ਵਿੱਚੋਂ ਲਿਆ ਕੇ ਗੈਂਗਸਟਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਸਤੇਮਾਲ ਕੀਤੇ। ਹੁਣ ਵੀ ਤੁਸੀਂ ਵੇਖ ਲਿਓ ਜਿਸ ਕਿਸਮ ਦੇ ਹਾਲਾਤ ਨੇ, ਕੋਈ ਗਵਰਨਮੈਂਟ ਦੀ ਕੋਸ਼ਿਸ਼ ਹੈ ਨਹੀਂ ਕਿ ਲੋਕਾਂ ਨੂੰ ਜਿਨ੍ਹਾਂ ਨੂੰ ਰੋਜ਼ ਫਿਰੌਤੀ ਦੇ ਟੈਲੀਫੋਨ ਤੇ ਫਿਰੌਤੀ ਦੀਆਂ ਚਿੱਠੀਆਂ ਆਉਂਦੀਆਂ, ਅਸੀਂ ਇਸ ਕੰਮ ਨੂੰ ਬੰਦ ਕਰੀਏ। ਮੇਰੇ ਵੀਰੋ, ਤੁਸੀਂ ਲਿਸਟ ਮੈਂ ਪੜ੍ਹ ਰਿਹਾ ਸੀ, ਆਪਣੇ ਮਾਸਟਰ ਜੀ ਦੇ ਕੋਲ ਹੈ, ਇੱਕ ਸੌ ਆਏ ਜਿਹੜੇ ਇੱਕ ਸੌ ਅੱਸੀ ਈਟੀਟੀ ਟੀਚਰਸ ਦੀ ਜਿਹੜੀ ਯੂਨੀਅਨ ਹੈ, ਤੁਹਾਡੇ ਨਾਲ ਕੀਤਾ ਵਾਅਦਾ, ਉਹ ਤੁਸੀਂ ਆਪਣਾ ਵਾਅਦਾ ਤੇ ਭੁੱਲ ਹੀ ਜਾਓ ਕਾਕਾ, ਇਹਨਾਂ ਵੱਲੋਂ ਕੁਝ ਨਹੀਂ ਹੋਣਾ। ਇਹ ਤਾਂ ਫਰੋਡੀਏ ਨੇ। ਇਹ ਜਿਹੜਾ ਭਗਵੰਤ, ਇਹਦੇ ਕੋਲ ਪੀਐਚਡੀ ਹੈ ਝੂਠ ਬੋਲਣ ਦੀ ਤੇ ਕੁਫਰ ਤੋੜਨ, ਮਿਸਗਾਈਡ ਕਰਨ ਦੀ, ਤੇ ਜਿਹੜਾ ਇਹਨਾਂ ਦਾ ਗੁਰੂ ਹੈ ਕੇਜਰੀਵਾਲ, ਉਹਦੇ ਕੋਲ ਡਬਲ ਪੀਐਚਡੀ ਹੈ ਝੂਠ ਬੋਲਣ।
ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਪੰਥਕ ਭਾਵਨਾਵਾਂ ਅਨੁਸਾਰ ਹੀ ਹੋਵੇਗਾ, ਸਰਕਾਰਾਂ ਦਾ ਦਖਲ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ। ਇਹ ਕਹਿਣਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ, ਜੋ ਕਿ ਦਿੱਲੀ ਵਿਖੇ ਇੱਕ ਧਾਰਮਿਕ ਸਮਾਗਮ ਨੂੰ ਸੰਬੋਧਨ ਕਰ ਰਹੇ ਸਨ। ਜਥੇਦਾਰ ਗੜਗੱਜ ਨੇ ਕਿਹਾ ਕਿ ਗੁਰਦੁਆਰੇ ਸਿੱਖੀ ਦਾ ਪ੍ਰਚਾਰ ਕੇਂਦਰ ਹਨ, ਜਿਨ੍ਹਾਂ ਦਾ ਪ੍ਰਬੰਧ ਪੰਥਕ ਭਾਵਨਾਵਾਂ ਅਨੁਸਾਰ ਖਾਲਸਾ ਪੰਥ ਦੇ ਹੱਥਾਂ 'ਚ ਹੋਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਰਕਾਰਾਂ ਦੀ ਗੁਰਦੁਆਰਾ ਪ੍ਰਬੰਧਾਂ ਤੇ ਮਾਮਲਿਆਂ 'ਚ ਦਖਲਅੰਦਾਜ਼ੀ ਨੂੰ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ। ਉਹਨਾਂ ਸੰਗਤ ਨੂੰ ਸੁਚੇਤ ਕੀਤਾ ਕਿ ਉਹ ਇਹ ਯਕੀਨੀ ਬਣਾਉਣ ਕਿ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਸਿੱਖ ਭਾਵਨਾਵਾਂ ਅਨੁਸਾਰ ਹੀ ਚੱਲੇ।
ਅੱਜ ਸਾਡੇ ਵੀ ਧਾਰਮਿਕ ਮਾਮਲਿਆਂ ਦੇ ਵਿੱਚ ਸਰਕਾਰਾਂ ਦੇ ਵੱਲੋਂ ਦਖਲ ਦਿੱਤਾ ਜਾ ਰਿਹਾ, ਔਰ ਦਖਲ ਇਸ ਹੱਦ ਤੱਕ ਵਾ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਵਾ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼, ਉਹਨਾਂ ਦੇ ਵਿੱਚ ਸਿੱਧਾ ਆਪਣੇ ਕਬਜ਼ੇ ਕਰਨ ਦੀ ਕੋਸ਼ਿਸ਼, ਇਹ ਬਰਦਾਸ਼ਤਯੋਗ ਨਹੀਂ ਹੈ। ਜਿਹੜੀਆਂ ਵੀ ਸਾਡੀਆਂ ਸਿੱਖ ਸੰਸਥਾਵਾਂ ਵਾ ਇਹ ਪੰਥ ਦੀਆਂ ਵਾ, ਤੇ ਸਿਰਫ ਪੰਥ ਨੂੰ ਹੱਕ ਹਕੂਕ ਵਾ ਕਿ ਪੰਥ ਇਹਨਾਂ ਦਾ ਪ੍ਰਬੰਧ ਕਰੇਗਾ। ਪੰਥ ਤੋਂ ਬਿਨਾਂ ਮੈਨੂੰ ਗਵਾਂਢੀ ਸੂਬੇ ਦੇ ਇੱਕ ਬੜੇ ਜ਼ਿੰਮੇਵਾਰ ਬੰਦੇ ਨੇ ਦੱਸਿਆ, ਔਰ ਇਹ ਬੜੀ ਚਿੰਤਾ ਵਾਲੀ ਗੱਲ ਹੈ, ਇਹ ਕੋਈ ਮੀਟਿੰਗ ਹੋਈ ਕਿਸੇ ਸੀਐਮ ਦੇ ਨਾਲ, ਉਹਨੇ ਕਿਹਾ ਕਿ ਮੇਰਾ ਵੀ ਇਰਾਦਾ ਹੈ ਕਿ ਮੈਂ ਮੈਂਬਰ ਖੜ ਜਾਵਾਂ ਧਾਰਮਿਕ ਚੋਣਾਂ 'ਚ। ਤੇ ਅੱਗੇ ਥੋੜਾ ਜਿਹਾ ਬੰਦਾ ਸਿੱਖ ਮਾਈਂਡਡ ਸੀ, ਉਹ ਕਹਿੰਦਾ ਜੀ ਤੁਸੀਂ ਨਹੀਂ ਖੜ ਸਕਦੇ, ਇਹਦੇ ਲਈ ਅੰਮ੍ਰਿਤਧਾਰੀ ਹੋਣਾ, ਪੂਰਨ ਸਿੱਖ ਖੜ ਸਕਦਾ ਹੈ। ਸੀਐਮ ਦਾ ਜਵਾਬ ਸੀ ਵੀ ਇਹੀ ਤੇ ਖਤਮ ਕਰਨਾ ਆ, ਪੂਰਨ ਗੁਰਸਿੱਖ ਜਾਂ ਸਿੱਖ ਹੀ ਪ੍ਰਬੰਧ ਕਰਨ, ਇਹੀ ਤੇ ਖਤਮ ਕਰਨਾ। ਇਹ ਬੜੀ ਸ਼ਰਮਨਾਕ ਗੱਲ ਆ, ਇਹ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਵਾ। ਅੱਜ ਜਦੋਂ ਅਸੀਂ ਦਿੱਲੀ ਦੀ ਧਰਤੀ ਤੇ ਖੜੇ ਆ, ਧਾਰਮਿਕ ਮਾਮਲਿਆਂ ਦੇ ਵਿੱਚ ਪੰਥ ਨੂੰ ਦਖਲ ਬਰਦਾਸ਼ਤ ਨਹੀਂ ਕਰਨਾ ਚਾਹੀਦਾ, ਇਕੱਠੇ ਹੋਣਾ ਚਾਹੀਦਾ ਸਾਨੂੰ, ਕਿਉਂਕਿ ਗੁਰਦੁਆਰੇ ਸਿੱਖੀ ਦੇ ਪ੍ਰਚਾਰ ਸੋਮੇ ਹਨ, ਗੁਰਦੁਆਰੇ ਸਾਨੂੰ ਗੁਰੂ ਦੇ ਨਾਲ ਜੋੜਦੇ ਹਨ।
ਗੁਰਦੁਆਰਿਆਂ ਦੇ ਪ੍ਰਬੰਧਕ ਪੰਥ ਚੁਣਨਗੇ। ਤੋ ਇਹ ਜਿਹੜਾ ਦਖਲ ਵਾ ਅੱਜ, ਇਹ ਵੀ ਬਹੁਤ ਜ਼ਿਆਦਾ ਵੱਧ ਰਿਹਾ, ਪਰ ਹੱਲ ਫੇਰ ਉਹੀ ਆ।
ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਠੱਗ ਟਰੈਵਲ ਏਜੰਟਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ। ਦਰਅਸਲ ਲੋਕ ਮਿਲਣੀ ਦੌਰਾਨ ਲਾਲਜੀਤ ਭੁੱਲਰ ਨੂੰ ਉਹਨਾਂ ਦੇ ਹਲਕੇ ਦੇ ਲੋਕਾਂ ਵੱਲੋਂ ਇੱਕ ਸ਼ਿਕਾਇਤ ਮਿਲੀ। ਉਹਨਾਂ ਦੱਸਿਆ ਕਿ ਆਸਟ੍ਰੇਲੀਆ ਲੈ ਕੇ ਜਾਣ ਦਾ ਵਾਅਦਾ ਕਰਕੇ ਏਜੰਟਾਂ ਵੱਲੋਂ ਤਿੰਨ ਨੌਜਵਾਨਾਂ ਨਾਲ ਧੋਖਾਧੜੀ ਕੀਤੀ ਗਈ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਰਟੌਲ ਤੇ ਰੱਤਾ ਗੁੱਦਾ ਤੋਂ ਦੋ ਮੁੰਡੇ ਤੇ ਸ਼ਾਹਕੋਟ ਹਲਕੇ ਦੇ ਪਿੰਡ ਲੋਹੀਆਂ ਦੇ ਇੱਕ ਮੁੰਡੇ ਨੂੰ ਏਜੰਟਸ ਵੱਲੋਂ ਧੋਖੇ ਨਾਲ ਆਸਟ੍ਰੇਲੀਆ ਲੈ ਕੇ ਜਾਣ ਦਾ ਝੂਠਾ ਵਾਅਦਾ ਕਰਕੇ ਅਰਬ ਕੰਟਰੀ 'ਚ ਫਸਾ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਕਿਡਨੈਪ ਕਰਕੇ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਲੱਖਾਂ ਰੁਪਏ ਮੰਗੇ ਜਾ ਰਹੇ ਨੇ। ਲਾਲਜੀਤ ਭੁੱਲਰ ਨੇ ਏਜੰਟਸ ਨੂੰ ਸਖਤ ਚੇਤਾਵਨੀ ਦਿੱਤੀ ਕਿ ਮੁੰਡਿਆਂ ਨੂੰ ਛੱਡ ਦਿਓ, ਨਹੀਂ ਤਾਂ ਸਖਤ ਕਾਰਵਾਈ ਕੀਤੀ ਜਾਏਗੀ।
ਉਹ ਟੋਲਾਂ ਦਾ
ਆ ਵੀਡੀਓ ਕੱਢਿਓ ਹਾਂ, ਜਿਹੜੀ ਉਹ ਵੀਡੀਓ ਆ ਜਿਹੜਾ ਉਹ ਕੁੱਟਣ ਦਾ ਆ। ਕਿਹੜੇ ਕਿਹੜੇ ਦੇਸ਼ ਪਟਵਾਰੀ ਸਾਹਿਬ ਭੇਜਿਆ ਸੀ? ਆਸਟ੍ਰੇਲੀਆ ਭੇਜਣਾ ਸੀ। ਹੁਣ ਕਿਹੜੇ ਮੁਲਕ 'ਚ ਫਸੇ ਆ? ਆਵੇ ਆ ਜਿਹੜਾ ਵੀ ਏਜੰਟ ਆ, ਮੈਂ ਕਦੀ ਏਜੰਟ ਬਾਰੇ ਇਸ ਤਰ੍ਹਾਂ ਆਪਣੀ ਸਿੱਧੀ ਕਦੀ ਗੱਲ ਕੀਤੀ। ਜੇ ਕੋਈ ਗੱਲ ਹੋਵੇ ਤਾਂ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰੀਦੀ ਆ ਵੀ ਇਸ ਤਰ੍ਹਾਂ ਕੋਈ ਪੈਸੇ ਪੂਹੇ ਲਏ ਆ ਏਜੰਟ ਨੇ, ਠੱਗੀ ਮਾਰੀ ਆ, ਤੇ ਉਹ ਆਪੇ ਜਾਂ ਤੇ ਪਰਚਾ ਕਰ ਦਿੰਦੇ ਆ ਦਰਜ ਜਾਂ ਪੈਸੇ ਦਵਾ ਦਿੰਦੇ ਆ। ਆ ਹੁਣ ਇਹਨਾਂ ਦੇ ਮੁੰਡੇ ਨੂੰ ਏਜੰਟ ਜਿਹੜਾ ਵੀ ਆ, ਕਿਉਂਕਿ ਜਿਹੜਾ ਏਜੰਟ ਉਹਨੂੰ ਤਾਂ ਪਤਾ ਲੱਗਣ ਦਿਆ ਹੋਣਾ ਵੀ ਮੈਂ ਠੱਗੀ ਮਾਰੀ ਆ। ਕਿੰਨੇ ਪੈਸੇ ਲੈ ਲਏ ਹੁਣ ਤੱਕ ਤੁਹਾਡੇ ਤੋਂ?
ਪੰਜੀ ਲੱਖ
ਆ ਜਿਹੜਾ ਮੁੰਡੇ ਨੂੰ ਕੁੱਟਣ ਦੇ ਆ ਨਾ, ਇਹ ਆ ਆ ਮੁੰਡਾ ਆ, ਆ ਜਿਹਦੀ ਆ ਫੋਟੋ ਆ, ਆ ਪੱਚੀ ਲੱਖ ਦੇਤਾ ਤੇ ਹੁਣ ਇਹਨੂੰ ਕਿਸੇ ਅਰਬ ਕੰਟਰੀ 'ਚ ਖੜ ਕੇ ਮੁੰਡੇ ਨੂੰ ਕਿਡਨੈਪ ਕਰਕੇ ਤੇ ਉਹਨੂੰ ਕੁੱਟ ਮਾਰ ਕੇ ਇਸ ਤਰ੍ਹਾਂ ਵੀਡੀਓ ਪਾਉਂਦੇ ਪਏ ਆ ਵੀ ਸਾਨੂੰ ਹੋਰ ਕਿੰਨੇ ਪੈਸੇ ਆਂਦੇ ਘੱਲੋ
ਲੱਖ ਦੇਤਾ, ਉਹ ਵੀ ਪੰਜਾਹ ਲੱਖ
ਵੀ ਆ ਅਣਮਨੁੱਖੀ ਤਸ਼ੱਦਦ, ਕੱਪੜੇ ਲਾਹ ਕੇ ਬੱਚਿਆਂ ਨੂੰ ਨੰਗੇ ਕਰਕੇ। ਕਿੰਨੀ ਉਮਰ ਹੈ ਇਹਦੀ ਬੱਚੇ ਦੀ?
ਬਾਈ
ਆ ਬਾਈ ਸਾਲ ਇਹਦੀ ਉਮਰ ਆ। ਤੇ ਇਹ ਜਿਹੜੇ ਬੰਦੇ ਵੀ ਇਹ ਚ ਇਨਵੋਲਵ ਆ ਨਾ, ਇਹ ਨਾ ਸਮਝਣ ਅਸੀਂ ਬਚ ਜਾਂਗੇ। ਇਹਨਾਂ ਤੇ ਸਖਤ ਕਾਰਵਾਈਆਂ ਕਰਕੇ ਤੇ ਜੇਲ੍ਹਾਂ ਦੇ ਵਿੱਚ ਜਾਣਗੇ ਤੇ ਸਾਰੀ ਉਮਰ ਨਹੀਂ ਬਾਹਰ ਆਉਂਦੇ ਜਿਹੜੇ ਇਹੋ ਜਿਹਾ। ਇੱਕ ਤੇ ਇਹ ਗਲਤ ਕੰਮ ਕਰਦੇ, ਕਬੂਤਰਬਾਜ਼ੀ ਕਰਦੇ ਆ। ਦੂਜਾ ਹੁਣ ਇਹਨੂੰ ਮੁੰਡੇ ਨੂੰ ਕਿਡਨੈਪ ਕਰਕੇ ਇਹਨਾਂ ਇਹਨਾਂ ਨਾਲ ਸਤਾਈ ਅਠਾਈ ਲੱਖ ਰੁਪਈਆ ਕੀਤਾ ਸੀ। ਸਤਾਈ ਅਠਾਈ ਲੱਖ ਚੋਂ ਇਹ ਪੱਚੀ ਲੱਖ ਦੇ ਚੁੱਕੇ ਆ। ਪੱਚੀ ਹੁਣ ਇਹਨੂੰ ਕਿਡਨੈਪ ਕਰਕੇ ਪਰਿਵਾਰ ਤੋਂ ਇਹ ਦੱਸਣ ਦੇ ਵੀ ਪਹਿਲਾਂ ਕਰੋੜ ਮੰਗਦੇ ਰਹੇ, ਹੁਣ ਪੰਜਾਹ ਲੱਖ ਰੁਪਈਆ ਹੋਰ ਮੰਗਣ ਦੇ ਵੀ ਫੇਰ ਮੁੰਡੇ ਨੂੰ ਛੱਡਣਾ।
ਫੇਰ
ਤੇ ਇਕੱਲਾ ਮੁੰਡਾ ਨਹੀਂ, ਇੱਕ ਮੁੰਡਾ ਹੋਰ ਹੈ ਨਾਲ, ਤੁਸੀਂ ਦੱਸ
ਇੱਕ ਟੋਲਾਂ ਦਾ ਵਾ ਤੇ ਇੱਕ ਆਪਣੇ ਲੋਹੀਆਂ ਦਾ, ਤਿੰਨ ਮੁੰਡੇ,
ਤਿੰਨ ਮੁੰਡੇ ਆ, ਤਿੰਨਾਂ ਦੇ ਪਰਿਵਾਰਾਂ ਤੋਂ ਮੰਗਣ ਦੇ।
ਤਿੰਨ ਤਿੰਨਾਂ ਦੇ ਪਰਿਵਾਰਾਂ ਦੇ।
ਤੇ ਇਹ ਜਿਹੜੇ ਏਜੰਟ ਆ ਨਾ, ਕਬੂਤਰਬਾਜ਼ ਆ ਜਿਹੜੇ ਵੀ ਹੈਗੇ ਆ, ਤੇ ਇਹ ਬਾਜ ਆ ਜਾਣ। ਆ ਹੁਣ ਇਹ ਦੱਸਦੇ ਪਏ ਆ ਆ ਆ ਜਿਹੜੀਆਂ ਦੋ ਲੇਡੀ ਆ ਏਜੰਟ ਆ, ਇਹ ਦੋਵੇਂ ਅਰੈਸਟ ਕਰ ਲਈਆਂ। ਇਹ ਕਹਿ ਕੇ ਐਸਐਸਪੀ ਸਾਹਿਬ ਨੂੰ ਇਹ ਅਰੈਸਟ ਕਰਾਤੀਆਂ। ਇਹ ਇੱਥੋਂ ਦੀਆਂ, ਇਹ ਸਾਡੇ ਪੰਜਾਬ ਦੀਆਂ ਬੀਬੀਆਂ, ਇਹ ਅੰਮ੍ਰਿਤਸਰ ਦੀਆਂ।
ਹਾਂਜੀ, ਅੰਮ੍ਰਿਤਸਰ।
ਇਹਨਾਂ ਨੇ ਇਹਨਾਂ ਤੋਂ ਪੈਸੇ ਖੜੇ ਆ। ਹੁਣ ਜਿਹੜੇ ਵੀ ਅਗਲੇ ਬੰਨੇ ਏਜੰਟ ਆ ਜਿਨ੍ਹਾਂ ਇਹਨਾਂ ਬੱਚਿਆਂ ਨੂੰ ਕਿਡਨੈਪ ਕੀਤਾ ਤੇ ਜਿਹੜੇ ਪੈਸੇ ਮੰਗਦੇ ਪਏ ਆ, ਇਹ ਮੈਂ ਤਾਂ ਵੀਡੀਓ ਦੇ ਜ਼ਰੀਏ ਇਹ ਚੇਤਾਵਨੀ ਦੇਣਾ ਪਿਆ ਵੀ ਬਚਣਾ ਤੁਹਾਂ ਵੀ ਨਹੀਂਗਾ ਤੇ ਬੰਦੇ ਦੇ ਪੁੱਤ ਬਣ ਕੇ ਇਹਨਾਂ ਬੱਚਿਆਂ ਨੂੰ ਛੱਡ ਦੋ। ਤਿੰਨੇ ਮੁੰਡੇ ਜਿਹੜੇ ਤੁਹਾਂ ਕਿਡਨੈਪ ਕੀਤੇ ਆ, ਇੱਕ ਇਹ ਭਾਊ ਨਹੀਂ ਦੱਸਣ ਦਾ, ਇੱਕ ਮੁੰਡਾ ਹੈਗਾ ਵਾ ਰਟੌਲਾਂ ਦਾ, ਇੱਕ ਲੋਹੀਆਂ ਲਾਗੇ ਦਾ, ਸੁਲਤਾਨਪੁਰ ਲੋਧੀ ਲਾਗੇ ਦਾ, ਤੇ ਇੱਕ ਇਹ ਸਾਡੇ ਪੱਟੀ ਹਲਕੇ ਦੇ ਰੱਤੇ ਗੁੱਦੇ ਪਿੰਡ ਦਾ। ਤੇ ਬੰਦੇ ਬਣ ਕੇ ਇਹਨਾਂ ਬੱਚਿਆਂ ਨੂੰ ਛੱਡ ਦੋ, ਨਹੀਂ ਤੇ ਤੁਹਾਡਾ ਲਿਹਾਜ਼ ਨਹੀਂ ਜੇ ਹੋਣਾ। ਤੁਹਾਡੇ ਤੋਂ ਇਹ ਇੱਕ ਇੱਕ ਰੁਪਈਆ ਵੀ ਤੁਹਾਨੂੰ ਵਾਪਸ ਕਰਨਾ ਪੈਣਾ, ਤੇ ਜੇ ਬੱਚਿਆਂ ਨੂੰ ਕੋਈ ਗੱਲ ਹੋ ਗਈ ਨਾ ਤੇ ਤੁਹਾਡੀਆਂ ਪੀੜ੍ਹੀਆਂ ਤੱਕ ਇਹਦਾ ਖਮਿਆਜਾ ਭੁਗਤਣਗੀਆਂ। ਆ ਆ ਦੋ ਲੇਡੀਜ਼ ਆ ਜਿਹੜੀਆਂ ਏਜੰਟ ਜਿਨ੍ਹਾਂ ਨੇ ਇਹਨਾਂ ਤੋਂ ਪੱਚੀ ਲੱਖ ਰੁਪਈਆ ਲੈ ਗਈਆਂ ਵੀ ਤੁਸੀਂ ਦੇ ਦਿਓ ਤਾਂ ਅਸੀਂ ਛਡਵਾ ਦਾਂਗੇ। ਪਰ ਇਹ ਇਹਦੇ 'ਚ ਤੁਹਾਨੂੰ ਪੈਸੇ ਦੇਣ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਉਂਦੇ ਤੇ ਆਪਾਂ ਉਦੋਂ ਇਹਨਾਂ ਬੀਬੀਆਂ ਤੇ ਕਾਰਵਾਈ ਕਰਾਉਂਦੇ, ਨਾਲੇ ਪੱਚੀ ਲੱਖ ਰੁਪਈਆ ਦੇ ਲਿਆ, ਨਾਲੇ ਮੁੰਡੇ ਆ ਜੇ ਆਪਾਂ ਖਤਰੇ 'ਚ ਪਾ ਕੇ ਬੈਠੇ ਹਾਂ। ਕੋਈ ਗੱਲ ਨਹੀਂ, ਮੈਂ ਤੁਹਾਡੀ ਮਦਦ ਕਰੂੰਗਾ ਠੋਕ ਕੇ। ਤੁਹਾਡੇ ਬੱਚੇ ਨਹੀਂ, ਸਾਡੇ ਹੀ ਬੱਚੇ ਆ, ਪੂਰੀ ਠੋਕ ਕੇ ਮਦਦ ਕਰਾਂਗੇ।
ਹੁਣ ਆ ਜਿਹੜੀ ਮੈਂ ਆ ਆ ਜਿਹੜੀ ਆ ਮੈਂ।
ਦੀਵਾਨੀ ਨਹੀਂ ਜੇ ਪਾਉਣੀ। ਮੈਂ ਐਸਐਸਪੀ ਸਾਹਿਬ ਨਾਲ ਹੁਣੇ ਕਰਦਾ ਗੱਲ, ਇਹਨਾਂ ਦੇ ਪਰਿਵਾਰਾਂ ਨੂੰ ਟਰੇਸ ਕਰਕੇ ਹੋਰ ਚੁੱਕਦੇ ਆ, ਜਿਹੜੇ ਇਹਨਾਂ ਨਾਲ ਗਾਂਹ ਲਿੰਕ ਉਹਨਾਂ ਨੂੰ ਵੀ ਚੁੱਕਦੇ ਆ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਦੇਸ਼ ਭਰ 'ਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਦੀਵਾਲੀ ਦਾ ਤਿਉਹਾਰ। ਪ੍ਰਧਾਨ ਮੰਤਰੀ ਮੋਦੀ ਨੇ ਗੋਆ 'ਚ ਇੰਡੀਅਨ ਨੇਵੀ ਨਾਲ ਮਨਾਈ ਦੀਵਾਲੀ। ਮੋਦੀ ਨੇ ਕਿਹਾ, ਆਈ ਐਨ ਐਸ ਵਿਕਰਾਂਤ ਨੇ ਉਡਾਈ ਪਾਕਿਸਤਾਨ ਦੀ ਨੀਂਦ। ਮੁੱਖ ਮੰਤਰੀ ਭਗਵੰਤ ਮਾਨ ਨੇ ਰੌਸ਼ਨੀਆਂ ਦੇ ਤਿਉਹਾਰ ਦੀਵਾਲੀ ਦੀ ਦੁਨੀਆ ਭਰ 'ਚ ਵਸਦੇ ਸਮੂਹ ਪੰਜਾਬੀਆਂ ਨੂੰ ਦਿੱਤੀ ਨਿੱਘੀ ਵਧਾਈ। ਸੀਐਮ ਮਾਨ ਨੇ ਲੋਕਾਂ ਨੂੰ ਸੁਰੱਖਿਅਤ ਅਤੇ ਪ੍ਰਦੂਸ਼ਣ ਮੁਕਤ ਦੀਵਾਲੀ ਮਨਾਉਣ ਦਾ ਦਿੱਤਾ ਸੰਦੇਸ਼। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਪਠਾਨਕੋਟ ਵਿਖੇ ਸੱਤ ਪਿੰਡਾਂ ਨੂੰ ਇੱਕ ਕਰੋੜ ਚੁਰੰਜਾ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਕੀਤੀ ਭੇਂਟ। ਕਟਾਰੂਚੱਕ ਨੇ ਕਿਹਾ ਕਿ ਹਲਕੇ ਦੇ ਬਿਆਸੀ ਪਿੰਡ ਹੋਏ ਹੜ੍ਹਾਂ ਨਾਲ ਪ੍ਰਭਾਵਿਤ, ਜਿਨ੍ਹਾਂ ਚੋਂ ਇੱਕੀ ਨੂੰ ਮਿਲ ਚੁੱਕਿਆ ਹੈ ਮੁਆਵਜ਼ਾ। ਪੰਜਾਬੀ ਗਾਇਕ Babbu Maan ਦੇ ਤਿੰਨ ਦਿਨ ਪਹਿਲਾਂ ਲਾਂਚ ਹੋਏ ਨਵੇਂ ਗੀਤ Black Diwali ਤੇ ਵਿਵਾਦ। ਸ਼ਿਵ ਸੈਨਾ ਆਗੂ ਅਮਿਤ ਅਰੋੜਾ ਲੋਕਾਂ ਨੂੰ ਧੂਮਧਾਮ ਨਾਲ ਦੀਵਾਲੀ ਮਨਾਉਣ ਤੇ Babbu Maan ਦਾ ਬਾਈਕਾਟ ਕਰਨ ਦੀ ਕਰ ਰਹੇ ਨੇ ਅਪੀਲ। Raja Warring ਦੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਵਿਰੋਧੀ ਉਮੀਦਵਾਰਾਂ ਤੇ ਤਿੱਖੇ ਹਮਲੇ। Raja Warring ਨੇ ਕਿਹਾ, ਬੰਦੇ ਮਾਰਨ ਤੋਂ ਬਾਅਦ ਵੋਟਾਂ ਮੰਗੀਆਂ ਜਾ ਰਹੀਆਂ, ਗੈਂਗਸਟਰ ਫੋਨ ਤੇ ਲੋਕਾਂ ਨੂੰ ਵੋਟਾਂ ਪਾਉਣ ਲਈ ਧਮਕਾ ਰਿਹਾ ਹੈ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.